ਤਾਂ ਅੱਜ ਅਸੀਂ ਡਿਸਕਸ ਕਰਾਂਗੇ, ਜਿਵੇਂ ਕਿ ਪੰਜਾਬ ਬੋਰਡ ਸਰਕਾਰ ਦੇ ਦੁਆਰਾ ਕਾਫੀ ਸਾਰੀ ਨੌਕਰੀਆਂ ਕੱਢੀਆਂ ਜਾ ਰਹੀਆਂ ਨੇ ਤੇ ਉਸੇ ਦੇ ਜਿਹੜੇ ਸਿਲੇਬਸ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਜਿਹੜੀਆਂ ਚੀਜ਼ਾਂ ਨੇ ਅੱਜ ਸਟਾਰਟ ਕਰਾਂਗੇ। ਅੱਜ ਜਿਹੜਾ ਸਭ ਤੋਂ ਮਹੱਤਵਪੂਰਨ ਸਟੇਟ ਹੈ ਬਿਹਾਰ, ਤੇ ਬਿਹਾਰ ਦੇ ਵਿੱਚ ਇੱਕ ਜਗ੍ਹਾ ਸੀਗੀ ਪਾਟਲੀਪੁੱਤਰ ਜਾਂ ਅੱਜ ਕੱਲ੍ਹ ਦਾ ਜਿਹੜਾ ਪਟਨਾ ਹੈ, ਉਹਦੇ ਨਾਲ ਸੰਬੰਧਿਤ ਇੱਕ ਜਗ੍ਹਾ ਹੈ ਮਗਧ। ਮਗਧ ਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਂਝ ਤਾਂ ਇਹ ਪਾਰਟ ਜਿਹੜਾ ਹੈ NCERT ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਗਿਆ, ਪਰ ਲੇਕਿਨ ਅੱਜ ਆਪਾਂ ਇਸ ਨੂੰ ਬੜੇ ਆਸਾਨੀ ਦੇ ਨਾਲ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਥੋੜਾ ਜਿਹਾ ਆਪਣਾ ਮਾਜ਼ਨਾ ਬਣਾ ਕੇ ਰੱਖਿਓ, ਵੀਡੀਓ ਥੋੜੀ ਜਿਹੀ ਲੰਬੀ ਹੋ ਸਕਦੀ ਹੈ, ਪਰ ਲੇਕਿਨ ਜੇਕਰ ਚੀਜ਼ਾਂ ਸਿੱਖਣੀਆਂ ਨੇ ਤਾਂ ਥੋੜਾ ਜਿਹਾ ਸੰਯਮ ਬਣਾ ਕੇ ਰੱਖਣਾ ਪਊਗਾ, ਸਹਿਣਸ਼ੀਲਤਾ ਬਣਾ ਕੇ ਰੱਖਣੀ ਪਊਗੀ। ਚੀਜ਼ਾਂ ਇੱਕਦਮ ਸਮਝ ਨਹੀਂ ਆਉਂਦੀਆਂ ਹੈਗੀਆਂ। ਜੇਕਰ ਸਿੱਖਣਾ ਹੈ ਤਾਂ ਥੋੜਾ ਜਿਹਾ ਬੈਠਣਾ ਪਊਗਾ, ਥੋੜਾ ਜਿਹਾ ਦੇਖਣਾ ਪਊਗਾ, ਜੇਕਰ ਚੀਜ਼ਾਂ ਦੇ ਨਾਲ ਐਡ ਹੋਣਾ ਹੈ। ਤਾਂ ਅੱਜ ਬਿਲਕੁਲ ਆਸਾਨ ਤਰੀਕੇ ਦੇ ਨਾਲ ਤੁਸੀਂ ਚੀਜ਼ਾਂ ਨੂੰ ਸਿੱਖ ਲਓਗੇ। ਚਲੋ ਸਟਾਰਟ ਕਰਦੇ ਹਾਂ, ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ ਆਪਾਂ। ਤੇ ਹੁਣ ਆਪਾਂ ਬਿਹਾਰ ਦੇ ਵਿੱਚ ਜਿਹੜਾ ਅੱਜ ਕੱਲ੍ਹ ਦਾ ਪਟਨਾ ਹੈ, ਉਹਦਾ ਪੁਰਾਣਾ ਨਾਮ ਪਾਟਲੀਪੁੱਤਰ। ਤੇ ਪਟਨਾ ਆਪਾਂ ਨੂੰ ਵੀ ਪਤਾ ਹੈ, ਪਟਨਾ ਸ਼ਹਿਰ ਦੇ ਵਿੱਚ ਕੀ ਹੈ, ਇੱਕ ਤਖਤ ਵੀ ਹੈਗਾ, ਹੈ ਨਾ, ਸਿੱਖਾਂ ਨਾਲ ਸੰਬੰਧਿਤ। ਤੇ ਇਸ ਦੀ ਜਿਹੜਾ ਪੁਰਾਣਾ ਨਾਮ ਪਾਟਲੀਪੁੱਤਰ। ਪਾਟਲੀਪੁੱਤਰ ਤੋਂ ਵੀ ਪਹਿਲਾਂ ਇਸ ਦੇ ਕਾਫੀ ਸਾਰੇ ਨਾਮ ਰਹੇ ਨੇਗੇ। ਉਹ ਜਿਵੇਂ ਆਪਾਂ ਦੇਖਾਂਗੇ, ਉਹਨਾਂ ਦੇ ਅਲੱਗ-ਅਲੱਗ ਨਾਮ ਨੇ। ਪਾਟਲੀਪੁੱਤਰ ਹੈ, ਉਸ ਤੋਂ ਬਾਅਦ ਜੇਕਰ ਇਸ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਜੇਕਰ ਆਪਾਂ ਸਭ ਤੋਂ ਪਹਿਲਾਂ ਵੈਦਿਕ ਕਾਲ ਦੇ ਵਿੱਚ ਦੇਖੀਏ ਤਾਂ ਮਗਧ ਦੀ ਸਭ ਤੋਂ ਪਹਿਲਾਂ ਚਰਚਾ ਰਿਗਵੇਦ ਵਿੱਚ ਨਹੀਂ ਹੁੰਦੀ, ਕਿਸੇ ਵੀ ਵੇਦ ਦੇ ਵਿੱਚ ਨਹੀਂ ਹੈ, ਸਿਰਫ ਅਪਰਤੱਖ ਤਰੀਕੇ ਦੇ ਨਾਲ ਜਾਂ ਕਹਿ ਦਈਏ ਵੀ ਸਿੱਧੇ ਤਰੀਕੇ ਦੇ ਨਾਲ ਦੇਖਣ ਨੂੰ ਨਹੀਂ ਮਿਲਦਾ ਵੀ ਸਿੱਧਾ ਤੁਹਾਨੂੰ ਪਾਟਲੀਪੁੱਤਰ ਜਾਂ ਮਗਧ ਦੇ ਬਾਰੇ ਕੋਈ ਜਾਣਕਾਰੀ ਮਿਲੇਗੀ। ਪਰ ਲੇਕਿਨ ਅਥਰਵ ਵੇਦ ਇੱਕ ਇਹੋ ਜਿਹਾ ਗ੍ਰੰਥ ਆ, ਜੇਕਰ ਆਪਾਂ ਦੇਖੀਏ, ਜਿਸ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਜਿਹੜੀ ਜਾਣਕਾਰੀ ਹੈ ਸਾਨੂੰ ਮਗਧ ਬਾਰੇ ਮਿਲੇਗੀ। ਫਿਰ ਉਸ ਤੋਂ ਬਾਅਦ ਇਸ ਦੇ ਵਿੱਚ ਕੁਝ ਜ਼ਿਆਦਾ ਜਾਣਕਾਰੀ ਸਾਨੂੰ ਨਹੀਂ ਮਿਲਦੀ, ਸਿਰਫ ਸਾਹਿਤ ਨਾਲ ਰਿਲੇਟਡ ਇੱਕ ਜਗ੍ਹਾ ਇਸ ਨੂੰ ਦੱਸਿਆ ਗਿਆ ਗਾ। ਫਿਰ ਜਿਹੜੀ ਮਹਾਨ ਗੱਲ ਆਂਦੀ ਹੈ, ਉਹ ਆਂਦੀ ਹੈਗੀ ਮਹਾਭਾਰਤ ਤੇ ਰਮਾਇਣ ਕਾਲ ਦੇ ਵਿੱਚ, ਕਿਉਂਕਿ ਮਹਾਭਾਰਤ ਕਾਲ ਦੇ ਵਿੱਚ ਇੱਥੋਂ ਦੇ ਇੱਕ ਰਾਜਾ ਦੀ ਚਰਚਾ ਹੁੰਦੀ ਹੈ ਤੇ ਜਿਹੜਾ ਬ੍ਰਿਹਦਰਥ ਵੰਸ਼ ਜਿਸ ਨੂੰ ਕਿਹਾ ਜਾਂਦਾ ਹੈ, ਬ੍ਰਿਹਦਰਥ, ਇਹ ਇਸ ਦੀ ਚਰਚਾ ਆਉਂਦੀ ਹੈ ਅਥਰਵ ਵੇਦ ਦੇ ਵਿੱਚ, ਸਿੱਧੇ ਤੌਰ ਤੇ ਇਸ ਨੂੰ ਸਾਹਮਣੇ ਲੈ ਕੇ ਆਂਦਾ ਗਿਆ। ਪਰ ਲੇਕਿਨ ਹੁਣ ਇੱਥੇ ਵੀ ਇੰਨੀ ਗੱਲ ਨਹੀਂ ਬਣਦੀ ਹੈਗੀ ਕਿ ਸਾਨੂੰ ਮਗਧ ਬਾਰੇ ਹੋਰ ਜਾਣਕਾਰੀ ਮਿਲ ਜੇ। ਇੱਥੇ ਕਿਹਾ ਜਾਂਦਾ ਕਿ ਇਸ ਦਾ ਪੁੱਤਰ ਸੀਗਾ ਜਿਹੜਾ ਜਰਾਸੰਧ ਸੀਗਾ।
ਜਰਾਸੰਧ ਦੀ ਜਿਹੜੀ ਮੌਤ ਹੈ, ਉਸ ਦਾ ਜ਼ਿੰਮੇਵਾਰ ਸ੍ਰੀ ਕ੍ਰਿਸ਼ਨ ਨੂੰ ਮੰਨਿਆ ਜਾਂਦਾ। ਸ੍ਰੀ ਕ੍ਰਿਸ਼ਨ ਨੇ ਇਹਦੀ ਡੈਥ ਜਾਂ ਇਹਨੂੰ ਮਾਰ ਦਿੱਤਾ ਤੇ ਇਸ ਦੇ ਨਾਲ ਕੀ ਹੋਇਆ? ਮਗਧ ਦੇ ਵਿੱਚ ਇਹਨਾਂ ਦਾ ਜਿਹੜਾ ਸਾਮਰਾਜ ਸੀਗਾ, ਉਹ ਖਤਮ ਹੋ ਗਿਆ। ਹੁਣ ਅਸਲੀ ਕਹਾਣੀ, ਜਿਹਦੇ ਵਿੱਚ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਸ਼ਨ ਦੇਖਣ ਨੂੰ ਮਿਲਦੇ ਆ, ਉਹ ਹੈਗਾ ਮਗਧ ਦਾ ਜਿਹੜਾ ਸ਼ੁਰੂਆਤ ਹੈ, ਹਰਯਕ ਵੰਸ਼ ਤੋਂ ਸਟਾਰਟ ਹੁੰਦੀ ਹੈ। ਹਰਯਕ ਵੰਸ਼ ਸਭ ਤੋਂ ਮਹਾਨ ਵੰਸ਼ ਮੰਨਿਆ ਗਿਆ ਹੈ। ਉਸ ਦਾ ਸੰਸਥਾਪਕ ਕੌਣ ਸੀਗਾ, ਕਿੱਥੋਂ ਕਿੱਥੋਂ ਉਹਦੇ ਰਿਲੇਸ਼ਨ ਸੀਗੇ, ਉਹਨੇ ਕੀ ਕੀ ਕੰਮ ਕਰੇ, ਉਹਨਾਂ ਦੀ ਸਾਰੀ ਜਾਣਕਾਰੀ ਹੁਣ ਤੁਹਾਨੂੰ ਜਿਹੜੀ ਹੈ ਮਿਲਣ ਜਾ ਰਹੀ ਹੈ। ਹਰਯਕ ਵੰਸ਼ ਜੇਕਰ ਆਪਾਂ ਕਹੀਏ, ਸਭ ਤੋਂ ਮਹੱਤਵਪੂਰਨ ਵੰਸ਼ ਹੈ ਹਰਯਕ। ਜਾਂ ਆਪਾਂ, ਕਿਉਂਕਿ ਦੇਖੋ ਹਿੰਦੀ ਦੇ ਵਿੱਚੋਂ ਟਰਾਂਸਲੇਟ ਕੀਤਾ ਗਿਆ, ਤਾਂ ਥੋੜਾ ਜਿਹਾ ਸੰਯਮ ਬਣਾ ਕੇ ਰੱਖਣਾ ਕਿ ਚੀਜ਼ਾਂ ਇਸ ਤਰ੍ਹਾਂ ਹੋ ਸਕਦੀਆਂ ਨੇ। ਆਪਾਂ ਪੰਜਾਬੀ ਦੇ ਵਿੱਚ ਗੱਲ ਕਰਦੇ ਹਾਂ, ਪੰਜਾਬੀ ਦੇ ਵਿੱਚ ਇਹੋ ਜਿਹੇ ਸ਼ਬਦ ਆਪਾਂ ਨੂੰ ਜਦੋਂ ਹਿੰਦੀ ਤੋਂ ਟਰਾਂਸਲੇਟ ਕਰਦੇ ਹਾਂ ਤਾਂ ਸ਼ੁੱਧ ਹਿੰਦੀ ਦਾ ਟਰਾਂਸਲੇਸ਼ਨ ਹੈ ਜਿਹੜਾ ਪੰਜਾਬੀ ਦੇ ਵਿੱਚ ਅਨੁਵਾਦ ਹੁੰਦਾ ਨਹੀਂ ਹੈ। ਪਰ ਲੇਕਿਨ ਆਪਾਂ ਸਮਝ ਵਿਕਸਿਤ ਕਰਨੀ ਹੈ, ਸਮਝ ਵਿਕਸਿਤ ਕਰਨ ਦੇ ਨਾਲ ਸਾਡੇ ਕੀ ਜਿਹੜੇ ਪ੍ਰਸ਼ਨ ਹੈ ਉਹ ਹੱਲ ਹੋ ਜਾਣਗੇ। ਤਾਂ ਇਹਨਾਂ ਦਾ ਜਿਹੜਾ ਟਾਈਮ ਪੀਰੀਅਡ ਹੈ, ਉਹ ਮੰਨਿਆ ਗਿਆ 592 ਤੋਂ ਲੈ ਕੇ 412 ਈਸਵੀ BC ਤੱਕ ਦਾ, ਜਾਂ ਈਸਾ ਪੂਰਵ ਜਿਸ ਨੂੰ ਅਸੀਂ ਕਹਿੰਦੇ ਆ। ਇਹ ਤਾਂ ਆਪਾਂ ਨੂੰ ਪਤਾ ਹੈ ਵੀ ਇਹ ਜਿਹੜਾ ਬੈਕ ਡੇਟ ਨਾਲ ਚੱਲਦਾ ਹੈ, ਇੰਨੀ ਤਾਂ ਜਾਣਕਾਰੀ ਤੁਹਾਨੂੰ ਹੋਊਗੀ, ਕਿਉਂਕਿ ਜੇਕਰ ਤੁਸੀਂ BA, BEd ਕਰ ਗਏ ਹੈ ਨਾ, ਜਾਂ ETT ਕਰ ਰਹੇ ਹੋ, ਤਾਂ ਇੰਨੀ ਕੁ ਤਾਂ ਤੁਹਾਨੂੰ ਜਾਣਕਾਰੀ ਹੈਗੀ ਆ ਵੀ ਜਿਹੜਾ ਇਹ ਪੁਰਾਣਾ ਜਿਹੜਾ ਬੈਕ ਡੇਟ ਹੈ ਉਹ ਚੱਲਦੀ ਹੈ। ਤਾਂ 592 ਤੋਂ ਲੈ ਕੇ 412 ਈਸਵੀ ਤੱਕ ਦਾ ਜਿਹੜਾ ਟਾਈਮ ਪੀਰੀਅਡ ਹੈ ਤੇ ਇਹਦਾ ਜਿਹੜਾ ਏਰੀਆ ਹੈ, ਬਹੁਤ ਵਾਰੀ ਪੰਜਾਬ ਜਿਹੜੀ ਸਰਕਾਰ ਹੈ ਪੇਪਰਾਂ ਦੇ ਵਿੱਚ ਪੁੱਛਿਆ ਜਾਂਦਾ ਹੈ, ਇਹ ਉੱਤਰੀ ਭਾਰਤ ਦਾ ਏਰੀਆ ਹੈ। ਉੱਤਰੀ ਭਾਰਤ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਕਈ ਵਾਰੀ ਆ ਜਾਂਦਾ ਪ੍ਰਸ਼ਨ ਵੀ ਮਗਧ ਜਿਹੜਾ ਸਟੇਟ ਸੀਗਾ, ਉਹ ਕਿਹੜੇ ਏਰੀਆ ਨਾਲ ਸੰਬੰਧਿਤ ਸੀਗਾ। ਹੁਣ ਨਾ ਤਾਂ ਇਹਨੂੰ ਆਪਾਂ ਕੇਂਦਰੀ ਕਹਿ ਸਕਦੇ, ਨਾ ਪੂਰਬੀ ਕਹਿ ਸਕਦੇ, ਤੇ ਇਹਨੂੰ ਉੱਤਰੀ ਦੇ ਵਿੱਚ ਕਾਊਂਟ ਕਰਦੇ ਹਾਂ। ਤੇ ਜਿਹੜਾ ਸਾਡਾ ਪੰਜਾਬ ਹੈ, ਉਹ ਉੱਤਰ ਪੱਛਮ ਦੇ ਵਿੱਚ ਆਉਂਦਾ ਹੈ। ਤਾਂ ਹੁਣ ਇੱਥੇ ਜਿਹੜਾ ਰਾਜਾ ਆਉਂਦਾ, ਉਹ ਆਉਂਦਾ ਬਿੰਬੀਸਾਰ। ਹੁਣ ਬਿੰਬੀਸਾਰ ਜਿਹੜਾ ਰਾਜਾ ਬਣਦਾ, ਉਹ ਬਣਦਾ 592 'ਚ। ਹੁਣ ਇਹ ਪਤੰਦਰ ਸਭ ਤੋਂ ਪਹਿਲਾਂ ਜਿਹੜਾ ਵਿਆਹ ਕਰਨਾ ਸ਼ੁਰੂ ਕਰ ਦਿੰਦਾ। ਇਹ ਅੱਡ-ਅੱਡ ਜਗ੍ਹਾ ਜਿਹੜਾ ਵਿਆਹ ਕਰਦਾ ਹੈ। ਪਹਿਲਾਂ ਇਹਨੇ ਵਿਆਹ ਕਰਿਆ, ਸਭ ਤੋਂ ਪਹਿਲਾਂ ਪ੍ਰਸੇਨਜਿਤ ਦੀ, ਕੋਸ਼ਲ ਦਾ ਰਾਜਾ ਸੀਗਾ, ਉਹਦੀ ਭੈਣ ਦੇ ਨਾਲ ਇਹ ਵਿਆਹ ਰਚਾਉਂਦਾ। ਪ੍ਰਸੇਨਜਿਤ ਸੀਗਾ, ਉਸ ਦੀ ਭੈਣ ਦੇ ਨਾਲ ਇਹਦਾ ਵਿਆਹ ਹੁੰਦਾ। ਉਹਦੇ ਨਾਲ ਵਿਆਹ ਕਰਾ ਕੇ ਇਹ ਟਿਕਦਾ ਨਹੀਂ ਹੈਗਾ, ਫਿਰ ਇੱਕ ਹੋਰ ਵਿਆਹ ਕਰਵਾਉਂਦਾ ਚੇਲਨਾ ਦੇ ਨਾਲ, ਵਿਸ਼ਾਲੀ ਦੀ ਜਿਹੜੀ ਸੀਗੀ। ਫਿਰ ਉੱਥੋਂ ਹੀ ਜਿਹੜੀ ਵਿਸ਼ਾਲੀ ਦੀ ਚੇਲਨਾ ਸੀਗੀ, ਤੇ ਚੇਲਨਾ ਤੋਂ ਹੀ ਇਹ ਪੁੱਛਿਆ ਜਾਂਦਾ ਵੀ ਚੇਲਨਾ ਕਿੱਥੋਂ ਦੀ ਸੀਗੀ? ਵਿਸ਼ਾਲੀ ਦੀ ਸੀਗੀ। ਤੇ ਵਿਸ਼ਾਲੀ ਦੇ ਵਿੱਚ ਕਿੱਥੋਂ? ਲਿੱਛਵੀ।
ਲਿੱਛਵੀ ਘਰਾਣੇ ਤੋਂ ਇਹ ਸੰਬੰਧ ਰੱਖਦੀ ਸੀਗੀ ਚੇਲਨਾ। ਤੇ ਚੇਲਨਾ ਦੇ ਹੀ ਕੁੱਖੋਂ ਜਿਹੜਾ ਜਨਮ ਲੈਂਦਾ ਅਜਾਤ ਸ਼ਤਰੂ, ਅਜਾਤ ਸ਼ਤਰੂ ਜਨਮ ਲੈਂਦਾ ਹੈ। ਇਹ ਕਹਾਣੀ ਆ। ਬਿੰਬੀਸਾਰ ਜਦੋਂ ਇੱਕ ਤਾਂ ਵਿਆਹ ਕਰਦਾ ਗਾ ਪ੍ਰਸੇਨਜੀਤ ਦੀ ਭੈਣ ਨਾਲ, ਜਿਹਦਾ ਨਾਮ ਹੈ ਮਹਾਕੋਸ਼ਲਾ, ਕੋਸ਼ਲਾ ਜਾਂ ਮਹਾਕੋਸ਼ਲਾ ਨਾਮ ਲਿਖਿਆ ਜਾਂਦਾ। ਹੁਣ ਇਹ ਸਾਰੀ ਜਾਣਕਾਰੀ ਸਾਨੂੰ ਪੁਰਾਣਾਂ ਦੇ ਵਿੱਚੋਂ, ਵੇਦਾਂ ਦੇ ਵਿੱਚੋਂ ਜਾਂ ਦੀਰਘ ਨਿਕਾਏ ਜਿਹੜੇ ਬੋਧੀ ਗ੍ਰੰਥ ਨੇ ਉਹਨਾਂ ਤੋਂ ਮਿਲਦੀ ਹੈ। ਸਪੈਸੀਫਿਕ ਗ੍ਰੰਥ ਨੇ, ਛੋਟੀ ਛੋਟੀ ਜਾਣਕਾਰੀ ਹੈ। ਜ਼ਿਆਦਾਤਰ ਜੈਨ ਦੇ ਗ੍ਰੰਥ, ਬੌਧ ਦੇ ਗ੍ਰੰਥ ਤੇ ਪੁਰਾਣ ਮਗਧ ਬਾਰੇ ਵਧੀਆ ਜਾਣਕਾਰੀ ਦਿੰਦੇ ਨੇਗੇ। ਵੇਦਾਂ ਤੋਂ ਮਗਧ ਬਾਰੇ ਜਾਣਕਾਰੀ ਨਹੀਂ ਮਿਲਦੀ। ਪ੍ਰਸ਼ਨ ਆਂਦਾ ਵੀ ਜੇਕਰ ਸਾਨੂੰ ਮਗਧ ਦੀ ਚੰਗੀ ਜਾਣਕਾਰੀ ਹੈ, ਕਿਹੜੇ ਜਿਹੜੇ ਇਤਿਹਾਸਿਕ ਸਰੋਤ ਨੇ ਉਹਨਾਂ ਤੋਂ ਮਿਲ ਸਕਦੀ ਹੈ, ਤਾਂ ਉਹਦੇ ਵਿੱਚ ਜੈਨ ਦੇ ਗ੍ਰੰਥ ਹੋ ਸਕਦੇ ਆ, ਜਿਵੇਂ ਬੌਧ ਦੇ ਗ੍ਰੰਥ ਹੋ ਸਕਦੇ ਆ, ਦੀਰਘ ਨਿਕਾਏ ਵਗੈਰਾ ਤੇ ਅੰਗੁੱਤਰ ਨਿਕਾਏ ਹੈ ਜਾਂ ਅੰਗ ਨੇ। ਇਹ ਸਾਰੇ ਜਿਹੜੇ ਗ੍ਰੰਥ ਨੇ ਜੈਨ ਅਤੇ ਬੌਧ ਧਰਮ ਨਾਲ, ਕਿਉਂ ਇਹਨਾਂ ਤੋਂ ਜਾਣਕਾਰੀ ਸਾਨੂੰ ਕਿਉਂ ਮਿਲਦੀ ਹੈ? ਕਿਉਂਕਿ ਜਿਹੜੇ ਜੈਨੀ ਸੀਗੇ ਜਾਂ ਬੋਧੀ ਸੀਗੇ, ਉਹਨਾਂ ਨੇ ਕੋਸ਼ਿਸ਼ ਕਰੀ ਹੈ ਕਿ ਦਿਖਾਉਣ ਦੀ ਕਿ ਇਹ ਰਾਜੇ ਸਾਡੇ ਨਾਲ ਅਟੈਚ ਸੀਗੇ ਜਾਂ ਸਾਡੇ ਨਾਲ ਸੰਬੰਧ ਰੱਖਦੇ ਨੇਗੇ। ਹੁਣ ਅਸੀਂ ਗੱਲ ਕੀਤੀ ਸੀਗੀ ਬਿੰਬੀਸਾਰ ਦੀ। ਹੁਣ ਬਿੰਬੀਸਾਰ ਸਭ ਤੋਂ ਜ਼ਿਆਦਾ ਜਿਹੜਾ ਝੁਕਿਆ ਹੁੰਦਾ ਪ੍ਰਸੇਨਜੀਤ ਕੰਨੀ। ਹੁਣ ਪ੍ਰਸੇਨਜੀਤ ਦੀ ਫਿਰ ਲੜਾਈ ਹੁੰਦੀ ਹੈ ਕਿਹਦੇ ਨਾਲ? ਅਜਾਤ ਸ਼ਤਰੂ ਨਾਲ। ਹੁਣ ਅਜਾਤ ਸ਼ਤਰੂ ਤੋਂ ਇਹ ਹਾਰ ਜਾਂਦਾ ਪ੍ਰਸੇਨਜੀਤ, ਤੇ ਫਿਰ ਇਹ ਕੀ ਕਰਦਾ, ਇਹਦੀ ਪੁੱਤਰੀ ਹੁੰਦੀ ਹੈ ਵਜੀਰਾ। ਵਜੀਰਾ ਦਾ ਵਿਆਹ ਕਿਹਦੇ ਨਾਲ ਕਰ ਦਿੰਦਾ? ਅਜਾਤ ਸ਼ਤਰੂ ਨਾਲ। ਹੁਣ ਇਸ ਦੀ ਇਹ ਸਾਰੀ ਕਹਾਣੀ ਦੇਖੀਏ ਨਾ, ਪ੍ਰਸੇਨਜੀਤ ਦਾ ਜਿਹੜਾ ਮੁੰਡਾ ਹੈ ਉਸਦਾ ਨਾਮ ਸੀਗਾ ਵਿਧੋਵਾ। ਪ੍ਰਸੇਨਜੀਤ ਦਾ ਮੁੰਡਾ ਸੀਗਾ ਵਿਧੋਵਾ। ਉਹ ਗੁੱਸੇ ਹੋ ਜਾਂਦਾ, ਕਹਿੰਦਾ ਯਾਰ ਡੈਡੀ ਤਾਂ ਹੁਣ ਕਮਲਾ ਹੀ ਹੋ ਗਿਆ, ਪਹਿਲਾਂ ਤਾਂ ਭੂਆ ਦਾ ਵਿਆਹ ਕਰਤਾ ਬਿੰਬੀਸਾਰ ਨਾਲ, ਹੁਣ ਵਿਧੋਵਾ ਦੀ ਭੈਣ ਵਜੀਰਾ ਸੀਗੀ, ਉਹਦਾ ਵਿਆਹ ਅਜਾਤ ਸ਼ਤਰੂ ਨਾਲ ਕਰਤਾ। ਹੁਣ ਉਹਦਾ ਦਿਮਾਗ ਖਰਾਬ ਹੋ ਗਿਆ, ਕਹਿੰਦਾ ਯਾਰ ਇਹ ਚੀਜ਼ ਤਾਂ ਮੈਂ ਹੁਣ ਛੱਡਣੀ ਹੈ, ਮੈਂ ਕਰਨਾ ਨਹੀਂ ਹੈਗਾ। ਤੇ ਅੱਗੇ ਵੱਧਦਾ। ਹੁਣ ਇਹ ਆਪ ਦੇ ਮੰਤਰੀ ਨਾਲ ਗੱਲ ਕਰਦਾ। ਇਹਦੇ ਮੰਤਰੀ ਦਾ ਨਾਮ ਸੀਗਾ ਦੀਰਘਚਾਰਨ। ਦੀਰਘਚਾਰਨ ਇਹਦਾ ਮੰਤਰੀ ਸੀਗਾ। ਇਹ ਦੋਨੋਂ ਮਿਲ ਕੇ ਕੀ ਹੈ, ਪ੍ਰਸੇਨਜੀਤ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਪਰ ਲੇਕਿਨ ਪ੍ਰਸੇਨਜੀਤ ਕੀ ਉੱਥੋਂ ਭੱਜ ਜਾਂਦਾ। ਭੱਜ ਕੇ ਉਹ ਮਗਧ ਦੇ ਵਿੱਚ ਲੁਕ ਜਾਂਦਾ ਤੇ ਜ਼ਿਆਦਾ ਭੱਜਣ ਭਜਾਉਣ ਕਰਕੇ ਮਗਧ ਦੇ ਵਿੱਚ ਇਹਦੀ ਹੋ ਜਾਂਦੀ ਹੈ ਡੈਥ। ਮਗਧ ਦੇ ਵਿੱਚ ਪ੍ਰਸੇਨਜੀਤ ਦੀ ਮੌਤ ਹੋ ਜਾਂਦੀ ਹੈ। ਹੁਣ ਵਿਧੋਵਾ ਜਦੋਂ ਵਧਣ ਦੀ ਕੋਸ਼ਿਸ਼ ਕਰਦਾ ਤਾਂ ਰਸਤੇ ਦੇ ਵਿੱਚ ਇੱਕ ਨਦੀ ਪੈਂਦੀ ਹੈ ਰਾਪਤੀ, ਤੇ ਰਾਪਤੀ ਨਦੀ ਦੇ ਵਿੱਚ ਆ ਜਾਂਦੀ ਹੈ ਬਾੜ।
ਰਾਪਤੀ ਨਦੀ ਵਿੱਚ ਬਾੜ੍ਹ ਆਉਣ ਕਰਕੇ ਵਿਧੋਵਾ ਤੇ ਉਹਦਾ ਮੰਤਰੀ ਹੈ ਜਿਹੜੇ ਡੁੱਬ ਕੇ ਉਹਦੀ ਸੈਨਾ ਦੇ ਨਾਲ ਉਹ ਮਰ ਜਾਂਦੇ ਨੇਗੇ। ਹੁਣ ਇਸੇ ਚੀਜ਼ ਦਾ ਫਾਇਦਾ ਉਠਾ ਕੇ ਜਿਹੜਾ ਅਸਲੀ ਮੌਕਾ ਕਿਸ ਨੂੰ ਮਿਲ ਜਾਂਦਾ ਹੈ? ਅਜਾਤਸ਼ਤਰੂ ਨੂੰ। ਹੁਣ ਅਜਾਤਸ਼ਤਰੂ ਜਾ ਕੇ ਕੀ ਕਰਦਾ ਗਾ? ਕੌਸ਼ਲ ਦੇ ਉੱਪਰ ਆਪਦਾ ਜਿਹੜਾ ਹੈ ਉਹ ਰਾਜ ਸਥਾਪਿਤ ਕਰ ਲੈਂਦਾ ਹੈ। ਕੌਸ਼ਲ ਕਿਸ ਦੇ ਅਧੀਨ ਆ ਜਾਂਦਾ ਹੈਗਾ? ਅਜਾਤਸ਼ਤਰੂ ਦੇ ਨਾਲ। ਹੁਣ ਕਹਾਣੀ ਆਪਾਂ ਦੇਖੀ ਕਿ ਬਿੰਬੀਸਾਰ ਆਪਣੇ ਰਾਜ ਨੂੰ ਸਥਾਪਿਤ ਕਰਨ ਦੇ ਲਈ ਵਿਆਹ ਸੰਬੰਧ ਹੈ ਜਿਹੜੇ ਸਥਾਪਿਤ ਕਰਦਾ ਹੈ। ਕਿਹਦੇ ਨਾਲ? ਕੌਸ਼ਲ ਦੇ ਰਾਜਾ ਨਾਲ। ਫਿਰ ਉਹੀ ਸੇਮ ਚੀਜ਼ ਅਜਾਤਸ਼ਤਰੂ ਕਰਨਾ ਚਾਹੁੰਦਾ ਹੈ, ਪਰ ਲੇਕਿਨ ਕਿਸੇ ਕਾਰਨ ਦੇ ਨਾਲ ਪ੍ਰਸੇਨਜੀਤ ਨਾਲ ਲੜਾਈ ਹੁੰਦੀ ਹੈ। ਪ੍ਰਸੇਨਜੀਤ ਕੀ ਕਰਦਾ ਹੈਗਾ? ਆਪਦੀ ਪੁੱਤਰੀ ਦਾ ਵਿਆਹ ਕਰ ਦਿੰਦਾ। ਇਸ ਚੀਜ਼ ਤੋਂ ਤੰਗ ਆ ਕੇ ਵਿਧੋਵਾ ਜਿਹੜਾ ਪੁੱਤਰ ਸੀਗਾ, ਕਿਸ ਦਾ? ਪ੍ਰਸੇਨਜੀਤ ਦਾ, ਉਹ ਕੀ ਕਰਦਾ ਹੈ? ਅਜਾਤਸ਼ਤਰੂ ਤੋਂ ਟੈਨਸ਼ਨ ਆ ਕੇ ਪ੍ਰਸੇਨਜੀਤ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਪ੍ਰਸੇਨਜੀਤ ਭੱਜ ਜਾਂਦਾ ਹੈ। ਭੱਜ ਕੇ ਕਿੱਥੇ ਪਹੁੰਚ ਜਾਂਦਾ ਹੈ? ਮਗਧ ਦੇ ਵਿੱਚ। ਮਗਧ ਦੇ ਵਿੱਚ ਜਾ ਕੇ ਇਹਦੀ ਹੋ ਜਾਂਦੀ ਹੈ ਡੈਥ ਤੇ ਰਾਪਤੀ ਨਦੀ ਦੇ ਵਿੱਚ ਬਾੜ੍ਹ ਆਉਣ ਕਰਕੇ ਵਿਧੋਵਾ ਤੇ ਦੀਰਘਚਾਰਨ ਵੀ ਮਾਰੇ ਜਾਂਦੇ ਆ। ਹੁਣ ਜਿਹੜੀ ਕੌਸ਼ਲ ਦੀ ਗੱਦੀ ਹੈ, ਉਹ ਹੋ ਜਾਂਦੀ ਹੈ ਖਾਲੀ ਤੇ ਖਾਲੀ ਹੋਣ ਦੇ ਕਰਕੇ ਹੁਣ ਜਿਹੜਾ ਮੌਕਾ ਮਿਲ ਜਾਂਦਾ ਹੈ ਅਜਾਤਸ਼ਤਰੂ ਨੂੰ। ਅਜਾਤਸ਼ਤਰੂ ਜਾ ਕੇ ਇਹਨਾਂ ਦੇ ਉੱਪਰ ਕਬਜ਼ਾ ਕਰ ਲੈਂਦਾ ਹੈ। ਤੇ ਹੁਣ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੀ ਹੈ, ਨੌਲੇਜ ਵਾਲੀ ਵੀਡੀਓ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ।